ਇਨਕਲਾਬ ਜਿੰਦਾਬਾਦ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ! ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ!
ਅੱਜ ਭਗਤ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ ਤੇ ਤੁਸੀਂ ਸ਼ਰਧਾਂਜਲੀ ਦੇਣ ਪਹੁੰਚੇ ਹੋ ਇੱਥੇ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਡਮ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਭਗਤ ਸਿੰਘ ਜੀ ਜੋ ਕਿ ਆਪਣੇ ਦੇਸ਼ ਲਈ ਇਹ ਕੁਰਬਾਨੀ ਦਿੱਤੀ, ਉਹਨਾਂ ਨੇ ਆਪਣੀ ਸ਼ਹੀਦੀ ਸ਼ਹੀਦ ਸ਼ਹੀਦੀ ਦਿੱਤੀ ਹੈ। ਆਪ ਯੂਥ ਨੂੰ ਕੁਝ ਚੰਗਾ ਮੈਸੇਜ ਦੇ ਕੇ ਗਏ ਹੈ, ਜੋ ਕਿ ਆਪਣੇ ਯੂਥ ਲਈ ਇਹ ਬਹੁਤ ਹੀ ਵਧੀਆ ਮੈਸੇਜ ਹੈ ਕਿ ਯੂਥ ਨੂੰ ਇਹਨਾਂ ਵੱਲ, ਇਹਨਾਂ ਨੂੰ ਦੇਖ ਕੇ, ਇਹਨਾਂ ਦੀ ਜੇ ਇਹਨਾਂ ਦੀ ਗੱਲਾਂ ਨੂੰ ਸੋਚ ਕੇ ਚੱਲਣਾ ਚਾਹੀਦਾ। ਯੂਥ ਨੂੰ ਕਰਨਾ ਚਾਹੀਦਾ ਕਿ ਜੋ ਕਿ ਅੱਜ ਅੱਜ ਦੇ ਸਮੇਂ 'ਚ ਨਸ਼ੇ ਨਸ਼ੇ ਵੱਲ ਤੁਰ ਰਹੇ, ਚੋਰੀਆਂ ਕਰ ਰਹੇ ਯੂਥ। ਇਹਨਾਂ ਨੂੰ ਦੇਖ ਕੇ ਯੂਥ ਨੂੰ ਚੰਗੇ ਕੰਮ ਕਰਨੇ, ਸਮਾਜ ਸੇਵਾ ਕਰਨੀ ਚਾਹੀਦੀ, ਭਲਾਈ ਦਾ ਕੰਮ ਕਰਨਾ ਚਾਹੀਦਾ ਇਹਨਾਂ ਨੂੰ ਦੇਖ ਕੇ ਯੂਥ ਨੂੰ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹਨਾਂ ਵੱਲ ਦੇਖ ਕੇ ਆਪਣੀ ਮਤਲਬ ਨਸ਼ੇ ਵੱਲ ਜਿਹੜੇ ਚੱਲ ਰਹੇ ਆ, ਇਹਨਾਂ ਵੱਲ ਦੇਖ ਕੇ, ਜਿੱਦਾਂ ਇਹਨਾਂ ਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ ਆ ਉਸ ਬਾਰੇ, ਤੇ ਇਹਨਾਂ ਨੂੰ ਦੇਖ ਕੇ ਚੱਲਣਾ ਚਾਹੀਦਾ।
ਜੀ, ਮੈਂ ਵੀ ਇਹੀ ਮੈਸੇਜ ਦੇਣਾ ਚਾਹੁੰਦਾ, ਨਸ਼ਿਆਂ ਵੱਲੋਂ ਜਿਹੜੇ ਚੱਲਦੇ ਪਏ ਆ, ਉਹਨਾਂ ਨੂੰ ਇਹੀ ਸਾਰੀ ਚੀਜ਼ਾਂ ਤੋਂ ਦੂਰ ਰਹਿਣ ਤੇ ਸਾਡੀ ਭਲਾਈ ਆ।